ਕੰਮ ਤੋਂ ਆਇਆ, ਅੱਜ ਦੇਖਦੇ ਆ ਪੱਕੀ ਪਕਾਈ ਮਿਲੂਗੀ ਜਾਂ ਆਪ ਹੀ ਪਕਾਉਣੀਆਂ ਪੈਣਗੀਆਂ। ਹੈਂ, ਕਰਮਜੀਤ ਕਿੱਥੇ ਆ? ਖਲਾਰਾ ਇੰਨਾ ਪਿਆ ਪਿਆ, ਛੇ ਵੱਜ ਗਏ ਜੇ ਪਈ ਆ। ਉੱਠ ਕਰਮਜੀਤ, ਛੇ ਵੱਜ ਗਏ ਆ, ਮੈਂ ਕੰਮ ਤੋਂ ਵੀ ਆ ਗਿਆ। ਰੋਟੀ ਟੁੱਕ ਬਣਾ, ਸੁੱਤੀ ਪਈ ਆ।
ਕੀ ਆ?
ਕੀ ਆ? ਖਲਾਰਾ ਇੰਨਾ ਪਿਆ ਪਿਆ, ਭਾਂਡੇ ਧੋਣ ਵਾਲੇ ਪਏ ਆ, ਕੱਪੜੇ ਖਿਲਰੇ ਪਏ ਆ ਸਾਰੇ ਪਾਸੇ, ਝਾੜੂ ਪੋਚਾ ਲਾਉਣ ਵਾਲਾ।
ਕੋਈ ਨਾ, ਧੋ ਜੂਗਾ। ਕੋਈ ਨਾ।
ਓ ਮਾਈ ਗੋਡ, ਉਹ ਗੇਮਾਂ 'ਚ ਲੱਗਿਆ ਪਿਆ, ਉਹਦੇ ਵੱਲ ਵੀ ਦੇਖ ਲਾ, ਧਿਆਨ ਰੱਖ ਲਾ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ। ਹਾਂ, ਸਾਰਾ ਦਿਨ ਮੈਂ ਕੰਮ ਕਰਕੇ ਉਹਨਾਂ ਤੇ ਮੰਜੇ ਤੇ ਪਈ ਆ। ਲੈ, ਖੇਡਾਂ ਸਾਰੇ ਪਾਸੇ ਖਿਲਰੀਆਂ ਪਈਆਂ, ਜਵਾਕ ਦਾ ਸਿਰ ਵੀ ਖਿਲਰਿਆ ਪਿਆ। ਅਕਾਲ, ਮੰਮੀ ਨੇ ਸਿਰ ਨਹੀਂ ਪਾਇਆ ਹੈਂ? ਓਹੋ, ਆ ਹੁਣ ਉਹ ਸੁੱਤੀ ਪਈ ਆ ਤੇ ਮੈਂ ਹੁਣ ਪਹਿਲਾਂ ਭਾਂਡੇ ਮਾਂਜਾਂ ਜਾਂ ਰੋਟੀ ਟੁੱਕ ਕਰਾਂ, ਕੀ ਕਰਾਂ ਯਾਰ? ਭਾਂਡੇ ਕਰੀਏ ਹੁਣ ਪਹਿਲਾਂ ਜਾਂ ਰੋਟੀ ਟੁੱਕ ਕਰੀਏ? ਓਹੋ, ਆਹ ਕੀ ਹੋਇਆ ਪਿਆ? ਭੁਚਾਲ ਆਇਆ ਪਿਆ ਇੱਥੇ ਤਾਂ। ਲੈ ਪੁੱਤ, ਤੇਰੇ ਦਸਤਾਰ ਸਜਾਵਾਂ, ਫਿਰ ਰੋਟੀ ਪਕਾਵਾਂ। ਪਹਿਲਾਂ ਕਮਲਾ ਪਰਮਲਾ ਬਣਾਇਆ ਫਿਰਦਾ। ਇੱਧਰ ਦੇਖ ਪੁੱਤ, ਬਾਹਲਾ ਚਿਰ ਨਾ ਗੇਮ ਗੂਮ ਖੇਡਿਆ ਕਰ, ਓਕੇ? ਮੰਮੀ ਪਿੱਛੇ ਪਈ ਹੁੰਦੀ ਨਾ, ਤੂੰ ਨਾ ਪਾਠ ਕਰ ਲਿਆ ਕਰ, ਪੜ੍ਹਾਈ ਕਰ ਲਿਆ ਕਰ, ਖੇਡਾਂ ਹੀ ਨਾ ਖੇਡਾਂ ਜਾਇਆ ਕਰ। ਮੰਮੀ ਨੂੰ ਠਾਲ ਦਿਆ ਕਰ, ਓਕੇ? ਲੈ, ਕੰਮ ਤੋਂ ਆਇਆ, ਹੁਣ ਸਬਜ਼ੀ ਵੀ ਬਣਾ ਲਈ, ਰੋਟੀ ਵੀ ਪਕਾ ਲਵਾਂ। ਰੋਟੀ ਵੀ ਹੁਣ ਮੈਡਮ ਨੂੰ ਠਾਲਦੇ ਆ ਬਾਅਦ ਚੋਂ। ਚੱਲ ਬਈ, ਜਿੱਦਾਂ ਦੀ ਵੀ ਇਹ ਬਣਦੀ ਹੈ ਬਣਾਈਏ ਤੇ ਖਾਈਏ। ਹੁਣ ਉਹ ਕਿਹੜਾ ਉਹਦੀਆਂ ਮਿੰਨਤਾਂ ਕਰੇ, ਹੁਣ ਉਹ ਤਾਂ ਪੈ ਜਾਂਦੀ ਆ। ਚਲੋ ਰੱਬਾ, ਜਿੱਦਾਂ ਦੀ ਵੀ ਆ ਖਾਈਏ, ਨਾਲੇ ਜਵਾਕ ਨੂੰ ਖਵਾਈਏ, ਉਹਦੀਆਂ ਵੀ ਲਾਹ ਦਿੰਨਾ ਦੋ।
ਦੋ ਰੋਟੀਆਂ ਮੇਰੀ ਮਾਂ ਲਈ ਵੀ ਬਣਾ ਲਓ, ਇੱਕ ਰੋਟੀ ਆਪਣੇ ਲਈ, ਇੱਕ ਮੈਂ ਰੋਟੀ ਮੇਰੀ ਤੇ ਮੈਂ ਦੋ
ਬਣਾਉਣੀਆਂ ਪੈਣੀਆਂ ਪੁੱਤ ਹੁਣ, ਕੀ ਕਰੀਏ? ਤੂੰ ਵੀ ਸਿੱਖ ਲਾ, ਵੱਡਾ ਹੋ ਕੇ ਸ਼ਾਇਦ ਤੈਨੂੰ ਇਹ ਵੀ ਕੰਮ ਆਉਣ। ਓਹ, ਓਏ ਮੱਚ ਗਈ ਰੋਟੀ ਓਏ। ਓਏ ਹੋਏ, ਉਧਰ ਰੋਟੀ ਬੇਲਦਾ ਸੀ, ਉਧਰ ਰੋਟੀ ਮੱਚ ਗਈ। ਤਾਂ ਹੁਣ ਕਿਆ ਦਿਨ ਚੱਕਾਂ।
ਚੱਲ ਜਿੱਦਾਂ ਦੀ ਹੁਣ ਬਣ ਗਈ, ਹੁਣ ਕੀ ਕਰੀਏ, ਜਿੱਦਾਂ ਦੀ ਹੁਣ ਮੱਛੀ ਸੜੀ ਖਾਣੀ ਪੈਣੀ, ਉਹਨੂੰ ਦੇ ਦਿੰਦੇ।
ਰੋਟੀ ਬਣ ਗਈ।
ਹਾਂ, ਲੈ ਕੇ ਆਉਣਾ ਪੁੱਤ, ਲੈ ਕੇ ਆਉਣਾ। ਆ ਗਿਆ, ਲੈ
ਭੁੱਖ ਲੱਗਦੀ ਹੈ, ਛੇਤੀ ਰੋਟੀ ਆ। ਡੈਡੀ ਦੀ ਭੁੱਖ ਲੱਗੀ ਹੈ, ਛੇਤੀ ਪਰ ਲੈ ਕੇ ਆਓ ਰੋਟੀ।
ਲੈ ਆਇਆ ਪੁੱਤ।
ਮਾਂ ਨੂੰ ਵੀ ਦੇ ਦੋ। ਮਾਂ ਨੇ ਰੋਟੀ ਬਣਾ ਲਈ?
ਉਹ ਬਣਾ ਲਈ ਭਰਾਵਾ। ਚੱਲ ਪੁੱਤ, ਰੋਟੀ ਦਵਾਂ ਤੈਨੂੰ। ਆ ਤੈਨੂੰ ਮੱਛੀ ਵਾਲੀ ਉਹਨੂੰ ਰੱਖ ਦੇ, ਇਹਨੂੰ ਦਿੰਦੇ ਕਾਕੇ ਨੂੰ ਸੋਹਣੀ ਜਿਹੀ।
ਹੂੰ।
ਆਹ ਰੱਖ ਲਈਏ ਉਹਦੇ ਲਈ, ਇਹ ਮੈਂ ਲੈ ਲੈਣਾ। ਚੱਲ ਇੱਕੋ ਬਹੁਤ। ਆ ਲੈ ਪੁੱਤ ਸਬਜ਼ੀ ਖਾਣੀ ਤੇਰਾ।
ਬੱਬਲ।
ਬੱਬਲ ਵਿੱਚ ਹੀ ਆ, ਵਿੱਚ ਪਾਏ ਹੋਏ ਵਿੱਚ ਹੀ ਆ, ਲੱਭ ਲਾ।
ਕਿੱਥੇ? ਕਿੱਥੇ?
ਆ ਲੈ, ਹੁਣ ਖਾਣਾ ਵੀ ਬਣ ਗਿਆ। ਆ ਜਾ ਕਰਮਜੀਤ, ਉੱਠ ਖੜ, ਬਾਰਾਂ ਵੱਜ ਗਏ, ਦਿਨ ਚੜ ਗਿਆ, ਸ਼ਾਮ ਦੇ ਸਾਢੇ ਛੇ ਹੋ ਗਏ ਨੇ, ਸੱਤ ਵੱਜ ਗਏ ਸੱਚ।
ਹਾਂਜੀ, ਆਈ, ਆ ਗਈ ਜੀ, ਆ ਗਈ।
ਘੰਟਾ ਮੈਂ ਲਾ ਕੇ ਸਬਜ਼ੀ ਟੁੱਕ ਰੋਟੀ ਬਣਾਇਆ, ਤੂੰ ਹੁਣ ਖਾ ਤਾਂ ਲੈ।
ਅੱਜ ਤਾਂ ਜਾਗ ਹੀ ਨਹੀਂ ਆਈ, ਜੀ ਕਰ ਰਿਹਾ ਸੀ ਜਾ ਸਵੇਰੇ ਉੱਠ ਕੇ ਫੇਰ ਦੁਬਾਰਾ ਸੌਂ ਗਈ ਮੈਂ।
ਜਾ ਨਹੀਂ ਆਏ, ਅੱਜ ਦਾ ਦਿਨ ਕੀ ਹੈ, ਰੋਜ਼ ਦਾ ਹੀ ਕੰਮ ਆ ਤੇਰਾ। ਹੁਣ ਜਿੱਦਾਂ ਦੀ ਬਣੀ ਆ ਖਾ ਲਾ।
ਕੀ ਬਣਾਇਆ ਜੀ? ਆਹ ਕੀ ਬਣਾਇਆ? ਤੜਕਾ ਨਹੀਂ ਲਾਇਆ?
ਉਹ ਜਿੱਦਾਂ ਦਾ ਬਣਿਆ ਤੂੰ ਖਾ ਲਾ, ਭੁੱਖ ਲੱਗੀ ਸੀ, ਮੈਂ ਤੇਰਾ ਬਣਾ ਲਿਆ।
ਨਹੀਂ, ਆਲੂ, ਪਿਆਜ਼, ਅਦਰਕ, ਲਸਣ, ਟਮਾਟਰ ਕੁਛ ਨਹੀਂ ਪਾਇਆ, ਧਨੀਆ ਵੀ ਨਹੀਂ ਪਾਇਆ।
ਜਵਾਕ ਕਹਿੰਦਾ ਸੀ ਕੰਮ ਤੋਂ ਆਇਆ ਸਾਰਾ ਦਿਨ। ਕਰਮਜੀਤ, ਏਦਾਂ ਨਹੀਂ ਸਰਨਾ, ਦੇਖ ਸਾਰਾ ਖਲਾਰਾ ਪਿਆ ਹੋਇਆ ਸੀ, ਭਾਂਡੇ ਟੁੱਕ ਕਿੱਦਾਂ ਮਾੜਾ ਮੋਟਾ। ਮੈਂ ਹੁਣ ਕੰਮ ਤੇ ਜਾਨਾ ਤੇ ਕੰਮ ਕੁਮ।
ਸਿਰ ਦੁਖਦਾ ਸੀ ਜੀ ਬਹੁਤ ਮੇਰਾ ਅੱਜ।
ਇੱਕ ਦਿਨ ਸਿਰ ਦੁਖਦਾ, ਦੋ ਦਿਨ ਦੁਖਦਾ, ਤੇਰਾ ਤਾਂ ਰੋਜ਼ ਹੀ ਕੁਛ ਨਾ ਕੁਛ ਦੁਖਦਾ ਰਹਿੰਦਾ। ਜਾਂ ਤਾਂ ਜੇ ਦੁਖਦਾ ਹੀ ਰਹਿੰਦਾ ਫਿਰ ਆਪਾਂ ਡਾਕਟਰ ਤੇ ਨਾ, ਤੂੰ ਡਾਕਟਰ ਤੇ ਜਾਨੀ ਆ। ਹੁਣ ਚੱਲੀਏ ਡਾਕਟਰ ਤੇ।
ਹਾਂਜੀ, ਕੀ ਕਹਿ ਰਹੇ ਸੀਗੇ ਤੁਸੀਂ? ਮੈਂ ਕਿਹਾ ਮੇਰਾ ਸਿਰ ਬਹੁਤ ਦੁਖ ਰਿਹਾ ਸੀ ਜੀ, ਤਾਂ ਮੈਂ ਪਈ ਸੀ, ਉੱਠਣ ਨੂੰ ਜੀ ਨਹੀਂ ਸੀ ਕਰ ਰਿਹਾ, ਮੈਂ ਉੱਠ ਕੇ ਫੇਰ ਸੌਂ ਗਈ ਸੀ।
ਇੱਕ ਦਿਨ ਸਿਰ ਦੁਖਦਾ, ਦੋ ਦਿਨ ਦੁਖਦਾ, ਤੀਏ ਦਿਨ ਹੀ ਤੀਏ ਦਿਨ ਹੀ ਸਿਰ ਦੁਖਦਾ ਰਹਿੰਦਾ ਤੇਰਾ, ਕੁਛ ਨਾ ਕੁਛ ਦੁਖਦਾ ਰਹਿੰਦਾ।
ਇਹ ਤਾਂ ਗਿੱਝਿਆ ਨਾ ਕਰੋ ਤੁਸੀਂ ਹੁਣ, ਬੰਦਾ ਕਈ ਵਾਰ ਨਹੀਂ ਵੀ ਠੀਕ ਹੁੰਦਾ।
ਜੇ ਨਹੀਂ ਠੀਕ ਮੈਂ ਕਹਿੰਦਾ ਫਿਰ ਡਾਕਟਰ ਤੇ ਚੱਲੀਏ, ਟੈਸਟ ਟੁਸਟ ਕਰਾਈਏ, ਕੀ ਗੱਲ ਆ, ਕੀ ਕਮਜ਼ੋਰੀ ਆ?
ਹਾਂਜੀ।
ਨਾ ਤੂੰ ਡਾਕਟਰ ਤੇ ਜਾਨੀ ਆ।
ਵੀਡੀਓ।
ਮਾੜਾ ਮੋਟਾ ਤਾਂ ਕੰਮ ਕਰ ਲਿਆ ਕਰ, ਜੇ ਬਾਹਲਾ ਨਹੀਂ ਹੁੰਦਾ ਥੋੜਾ ਹੀ ਕਰ ਲਿਆ ਕਰ। ਐਂ ਤੂੰ ਤਾਂ ਜਮਾਂ ਹੀ ਜਮਾਂ ਹੀ ਢੇਰੀ ਢਾਹ ਕੇ ਪਈ ਰਹਿੰਦੀ ਆ।
ਕੋਈ ਫਰਕ ਥੋੜੀ ਆ ਜੀ, ਮੈਂ ਕਰ ਲਿਆ, ਤੁਸੀਂ ਕਰ ਲਿਆ।
ਫਰਕ ਕਿਉਂ ਨਹੀਂ ਆ? ਫਰਕ ਸਾਰਾ ਕੰਮ ਤਾਂ ਮੈਂ ਕਰਦਾ, ਕੰਮ ਵੀ ਮੈਂ ਬਾਹਰ ਵੀ ਕਰਦਾ।
ਸਾਰਾ ਤਾਂ ਮੈਂ ਕਰਦਾ।
ਤਾਂ ਕੀ ਹੁੰਦਾ?
ਤਾਂ ਕੀ ਹੁੰਦਾ?
ਤਾਂ ਕੀ ਹੁੰਦਾ?
ਤਾਂ ਹੁਣ ਸਾਰਾ ਪ੍ਰੈਸ਼ਰ ਇੱਕ ਬੰਦੇ ਤੇ ਪਾ ਦੋ।
ਕੁਛ ਨਹੀਂ ਹੁੰਦਾ।
ਕੁਛ ਤੈਨੂੰ ਤਾਂ ਨਹੀਂ ਕੁਛ ਹੁੰਦਾ, ਮੈਨੂੰ ਤਾਂ ਹੁੰਦਾ ਨਾ।
ਕੋਈ ਨਾ, ਐਵੇਂ ਬਾਹਲਾ ਨਾ ਕਰਿਆ ਕਰੋ ਤੁਸੀਂ, ਕੁਛ ਨਹੀਂ ਹੁੰਦਾ। ਤਾਂ ਕੀ ਆ, ਮੈਂ ਕਰ ਲਿਆ, ਤੁਸੀਂ ਕਰ ਲਿਆ, ਕਦੇ ਮੈਂ ਕਰ ਲਿਆ, ਕਦੇ।
ਬਾਹਲਾ ਨਾ ਕਰਿਆ ਕਰੋ। ਤੇ ਚੱਲ ਫਿਰ ਐਂ ਕਰ, ਕੰਮ ਤੇ ਵੀ ਤੂੰ ਜਾਇਆ ਕਰ, ਰੋਟੀ ਟੁੱਕ ਵੀ ਤੂੰ ਕਰ ਲਿਆ ਕਰ, ਮੈਂ ਪੈ ਜਾ ਕਰਾਂਗਾ।
ਕੋਈ ਨਾ ਜੀ, ਕੰਮ ਤੇ ਚੱਲ ਜਾਊਂਗੀ।
ਹਾਂ,
ਸੌਣ ਨੂੰ ਦਿੰਦੇ ਆ ਉੱਥੇ ਕੰਮ ਤੇ ਥੋੜਾ ਚਿਰ ਬ੍ਰੇਕ? ਸੌ ਸਕਦੇ ਆ? ਚਾਈਨਾ 'ਚ ਜੀ, ਚਾਈਨਾ 'ਚ ਤਾਂ ਹੈਗਾ ਨਾ ਸਿਸਟਮ, ਬ੍ਰੇਕ ਟਾਈਮ ਪੈ ਜਾਂਦੇ ਆ।
ਜਾਪਾਨ ਚ ਆ, ਚਾਈਨਾ ਚ ਨਹੀਂ, ਪਰ ਇੱਥੇ ਨਹੀਂ ਹੈਗਾ।
ਸਾਰਾ ਦਿਨ ਹੀ ਕੰਮ ਕਰੋ।
ਹੋਰ ਕੈਨੇਡਾ ਭਾਈ।
ਇਹ ਕੋਈ ਇੰਡੀਆ ਥੋੜੋ, ਇੱਥੇ ਮੰਜਾ ਡਾ ਕੇ ਬਹਿ ਜਾਓ ਦੁਪਹਿਰੇ।
ਕਾਕੇ ਦਾ ਸਿਰ ਬਾਹ ਲਿਆ ਸੀ? ਲੈ ਮੇਰਾ ਪੁੱਤ ਕਿੰਨਾ ਸੋਹਣਾ ਸੁਨੱਖਾ ਬਣਿਆ ਹੈ।
ਦਸਤਾਰ ਸਜਾਈ ਹੋਈ ਆ।
ਸੋਹਣਾ ਪੁੱਤ।
ਕਾਕੇ ਨੇ ਨਾਲ ਕਲੀਨ ਅਪ ਕਰਾਈ ਆ ਮੇਰੇ।
ਅੱਛਾ।
ਹੂੰ। ਕੱਪੜੇ ਮੈਂ ਮਸ਼ੀਨ 'ਚ ਪਾ ਕੇ ਆਇਆ, ਭਾਂਡੇ ਹੁਣ ਧੋਣੇ ਆ, ਜਾਂ ਤਾਂ ਤੂੰ ਧੋ ਦੀ ਭਾਂਡੇ ਹੁਣ, ਫੇਰ ਪੈ ਜਾਣਾ ਜਾ ਕੇ।
ਚਲੋ ਜੀ, ਇੰਨਾ ਕੰਮ ਤੁਸੀਂ ਕਰ ਲਿਆ, ਹੁਣ ਭਾਂਡਿਆਂ ਨੂੰ ਕੀ ਹੁੰਦਾ, ਭਾਂਡੇ ਵੀ ਮਾਂਜ ਲਓ।
ਰੀਲਾਂ ਦੇਖੀ ਜਾਓ, ਮੰਜੇ ਤੇ ਪੈ ਜਾਓ, ਉੱਠ ਖੜੋ, ਫੇਰ ਰੀਲਾਂ ਦੇਖੋ।
ਇਹ ਬਾਹਲਾ ਨਾ ਕਰਿਆ ਕਰੋ ਤੁਸੀਂ ਏਦਾਂ।
ਬਾਹਲਾ ਨਾ ਕਰ, ਥੋੜਾ ਮੋਟਾ ਕੰਮ ਕਰਨਾ ਪੈਣਾ, ਏਦਾਂ ਸਰਨਾ ਥੋੜੋ, ਘਰ ਏਦਾਂ ਥੋੜਾ ਚੱਲਦੇ ਆ। ਏਦਾਂ ਨਹੀਂ ਸਰਨਾ, ਮਾੜਾ ਮੋਟਾ ਕੰਮ ਕਰਨਾ ਪੈਣਾ, ਐ ਘਰ ਥੋੜਾ ਚੱਲਦੇ ਆ, ਇੱਕ ਜਣਾ ਇੱਕ ਜਣੇ ਦੇ ਸਿਰ ਤੇ ਥੋੜਾ ਚੱਲਦਾ।
ਘਰ ਕਿਉਂ ਨਹੀਂ ਚੱਲਦੇ ਜੀ? ਮੈਂ ਤਾਂ ਏਦਾਂ ਕਹਿੰਨੀ ਆ, ਕੰਮ ਵਾਲੀ ਰੱਖ ਲਓ।
ਕੰਮ ਵਾਲੀ?
ਹਾਂਜੀ, ਝਾੜੂ ਪੋਚਾ, ਭਾਂਡੇ ਸਾਫ਼ ਸਫਾਈ ਕਰ ਲਈ ਤੇ ਰੋਟੀ ਤੁਸੀਂ ਬਣਾ ਲਿਆ ਕਰੋ।
ਇਹ ਪਿੰਡ ਥੋੜੋ ਆ, ਕੈਨੇਡਾ, ਇੱਥੇ ਕੰਮ ਵਾਲੀ ਕਿਹੜਾ ਕਰਦਾ?
ਰੋਟੀ ਤੁਸੀਂ ਬਣਾ ਲਿਆ ਕਰੋ, ਚਾਰ ਤਾਂ ਰੋਟੀਆਂ ਖਾਣੀਆਂ ਆਪਾਂ।
ਉਹ ਕੰਮ ਵਾਲਾ ਆਪ ਬਾਹਰ ਨੌਕਰ ਹੋ ਜਾ ਕੇ ਨੌਕਰੀ ਕਰੀਦੀ ਆ।
ਦੋ ਮੇਰੀਆਂ, ਦੋ ਤੁਹਾਡੀਆਂ, ਇੱਕ ਕਾਕੇ ਦੀ, ਪੰਜ ਮਿੰਟ ਕਰ ਦੇਣਾ ਉਹਨੇ।
ਲੈ ਗੱਲਾਂ ਵੇਖ, ਸੁਪਨੇ ਜ਼ਿਆਦਾ ਨਾ ਲਿਆ ਕਰ, ਉੱਠ ਖੜ ਥੋੜਾ ਨੀਂਦ ਚੋਂ।
ਆ ਤਾਂ ਗਈ ਜੀ ਹੁਣ, ਖਾ ਤਾਂ ਲਈ ਮੈਂ ਤੁਹਾਡੇ ਨਾਲ ਬਹਿ ਕੇ।
ਹੂੰ। ਜਾਗਦੀ ਸੁਪਨੇ ਲਈ ਜਾਂਦੀ ਆ, ਕੈਨੇਡਾ 'ਚ ਕਹਿੰਦੀ ਕੰਮ ਵਾਲੀ ਚਾਹੀਦੀ ਆ।
ਮੈਂ ਏਦਾਂ ਕਹਿੰਨੀ ਆ, ਆਪਾਂ ਨੂੰ ਸੌਖ ਹੋ ਜੂ।
ਹੁਣ ਤੂੰ ਤਾਂ ਕਹੂੰਗੀ ਦੂਜਾ ਵਿਆਹ ਵੀ ਕਰਾ ਲਾ।
ਦੂਜਾ ਵਿਆਹ ਤਾਂ ਨਾ ਕਰਾਓ ਜੀ, ਉਹ ਕੱਲ੍ਹ ਹੀ ਕਰਾਉਣਾ ਆ।
ਤੇ ਕੰਮ ਵਾਲੀ ਇੱਥੇ ਕਿਹੜਾ ਪੈਸੇ ਦਊਗਾ?
ਇਹ ਉਹ ਕੰਮ ਜਿਹੜੇ ਕੰਮ ਮੈਂ ਕਰਦੀ ਆ, ਉਹੀ ਕੰਮ ਵਾਲੀ ਕਰ ਦੂ, ਝਾੜੂ ਪੋਚਾ, ਭਾਂਡੇ ਸਾਫ਼ ਸਫਾਈ, ਰੋਟੀ ਤੁਸੀਂ ਬਣਾ ਲਿਓ।